ਲਓ ਵੀ ਰੁਖਾਲਾ ਮੰਡੀ ਤੇ ਪਹੁੰਚੇ ਆ ਤੇ ਹਰ ਬੁੱਧਵਾਰੇ ਮੰਡੀ ਲੱਗਦੀ ਆ ਤੇ ਬਾਈ ਬੱਬੂ ਹੋਰੀ ਲੈ ਕੇ ਆਏ ਬੱਕਰੀਆਂ ਬਹੁਤ ਚੰਗੀਆਂ ਟੌਪ ਦੀਆਂ
ਆ ਗਿਆ ਇੱਕ ਮਿੰਟ।
ਉਹ ਕਾਹੀ ਨਹੀਂ ਕਰਨਾ
ਤੇ ਜੱਗੀ ਕਰਾਉਂਦਾ ਸੌਦਾ ਤੇ ਲੈਂਦੇ ਆ ਐਮਐਲਏ ਸਾਹਿਬ।
ਇੰਨੀ ਜਗ੍ਹਾ ਤੇ ਪੰਜ ਨੂੰ ਲੈ ਲੈ ਇੱਕੀ ਬਾੜੀ
ਆ
ਤੇ ਆਹ ਬੱਕਰੀ ਆ, ਇੱਕ ਹੀ ਲੈਣੀ ਆ ਕਿ
ਦੇਖ ਕੇ ਕਿਹੜੀ ਪਸੰਦ ਲੱਗੀ ਉਹ ਲੈ ਲਾਂਗੇ। ਇੱਕ ਉਹ ਪੈਟੀ ਇੱਕ ਆ
ਇੱਕ ਇਹ ਦੁੱਧ ਵਾਲੀ ਕਿਰਾ ਲੈ ਲੈਂਦੇ।
ਦੁੱਧ ਵਾਲੀ ਆ।
ਆ ਦੋ ਦੇਖੀਆਂ ਨਾ, ਦੋ ਦੇਖੀਆਂ।
ਠੀਕ ਆ ਜੀ। ਤੇ ਕੀ ਮੰਗਿਆ ਬਾਈ ਕਾਲੀ ਬੱਕਰੀ ਦਾ?
ਚੱਲ ਇੱਕ ਦਾ ਚਲਾਉਣਾ।
ਇਹਦਾ ਛੱਬੀ ਹਜ਼ਾਰ ਮੰਗਿਆ।
ਛੱਬੀ ਹਜ਼ਾਰ। ਲਓ ਜੀ, ਛੱਬੀ ਹਜ਼ਾਰ ਮੁੱਲ ਆ।
ਯਾਰ ਹਾਂ ਨਾ ਇਹਨੂੰ ਦੱਸਤਾ ਸਾਰਾ ਕੁਛ।
ਅਗਲਾ ਵੀ ਲਾਵੇ,
ਹੂੰ
ਹੈਂ,
ਮੰਗਣਾ ਤਾਂ ਮੰਗਦਾ ਹੀ ਆ।
ਚੌਦਾਂ ਹਜ਼ਾਰ ਦੀ ਦੇ
ਉਹ ਚੌਦਾਂ ਦੀ ਚੌਦਾਂ ਦੀ ਲੈ
ਇੱਕਦਮ ਨਹੀਂ ਚੌਦਾਂ ਕਰਨਾ।
ਪਾ ਖੁਸ਼ ਹੋ ਕੇ।
ਯਾਰ ਮੇਰੇ ਭਣ ਦਸ ਵਾਰ ਦਾ
ਕਿ ਨਹੀਂ ਬਾਈ?
ਲਓ ਵੀ ਬੱਕਰੀ ਕਿਆ ਬਾਤ ਆ,
ਉਹਨੇ ਬੱਕਰੀ ਚੰਗੀ ਆ।
ਮੈਂ ਕਿਹਾ ਇਹਨੂੰ ਆਖਿਆ ਤੀਹ ਹਜ਼ਾਰ ਦੀ ਬੱਕਰੀ ਤਿਆਰ ਹੋ ਗਈ, ਆਪਾਂ ਨੂੰ ਵਾਪਸ ਕਰ ਦੀ ਤੂੰ ਜਦੋਂ ਸੂਣ ਦੇ ਨੇੜੇ ਲੱਗ ਗਈ
ਬਹੁਤ ਚੰਗੀ ਬੱਕਰੀ ਆ।
ਹੂੰ
ਹਾਂ ਹੈਗੀ ਆ ਬਈ,
ਤੀਹ ਹਜ਼ਾਰ ਦੀ ਵਾਪਸ ਕਰ ਦੀ
ਓਏ ਆਪਾਂ
ਕਿੰਨੇ ਦੀ ਕਹਿੰਦਾ ਹਾਂ ਨਾ?
ਬਿਲਕੁਲ ਬਿਲਕੁਲ ਬਹੁਤ ਚੰਗੀ
ਯਾਰ। ਹਾਂ ਨਾ ਇਹਨੂੰ ਦੱਸ ਮੈਂ ਮੁੱਲ ਕਿੰਨਾ ਮਰਜ਼ੀ ਕਰਾ ਲਾ, ਬੱਕਰੀ ਲੈ ਤੇਈ ਹਜ਼ਾਰ ਦੀ।
ਹੂੰ। ਪੂਰੇ ਪੰਦਰਾਂ ਦੀ ਹੋ ਗਈ, ਲਿਖਾ
ਉਹ ਨਹੀਂ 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 ਨਹੀਂ
ਠੀਕ ਆ ਫਿਰ।
ਜਾ, ਲਿਖਾ ਖੁਸ਼ ਹੋ ਕੇ
ਚੱਲ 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 ਖਾ ਚੱਲ, ਖੁਸ਼ ਹੋ ਕੇ ਲਿਖਾ ਯਾਰ,
ਲਿਖਾ ਦੇ, ਲਿਖਾ ਦੂੰ ਲਿਖਾ ਦੂੰ।
ਲਿਖਾ ਲਿਖਾ ਜਾ।
ਜੇ ਦੁੱਧ ਵਾਹਵਾ ਦਿੰਦੀ।
ਓਏ ਹੋ ਗਈ ਉਹ, ਮੰਨ ਜਾ।
ਦੁੱਧ ਪੂਰਾ ਬਾਈ ਯਾਰ, ਜੜ ਤੇ ਵੇਖ ਲਾ, ਬੱਕਰੀ ਵੀ ਚੰਗੀ ਆ।
ਬੱਕਰੀ ਆ, ਰੰਗ ਰੁੰਗ ਬਹੁਤ ਚੰਗਾ ਹੈ।
ਹਾਂ ਇਹਨੂੰ ਆਖਿਆ ਤੀਹ ਹਜ਼ਾਰ ਦੀ ਵਾਪਸ ਕਰ ਦੀ।
ਇਹ ਦੋ ਦਿਨ ਹੋ ਗਏ ਲੱਗ ਦਿਨ ਤਾਂ
ਹਾਂ
ਕੀ ਕਹਿੰਦਾ ਹਾਂ ਨਾ? ਕੋਈ ਕਹਦੇ ਛੰਡ ਕੇ
ਤੇਈ ਦੀ ਕਹਿ ਦਿੱਤਾ,
ਬਣ ਗਈ।
ਹਾਂ ਬਣੀ ਆਪਣੇ
ਹਾਲ ਸਾਢੇ ਪੰਦਰਾਂ ਦੀ ਵਾਲਾ,
ਆਪਣੇ ਘਰੋਂ ਬੱਕਰੇ ਤੋਂ ਲੱਗ ਗਈ ਯਾਰ।
ਚਲ ਵਧੀਆ,
ਤਿੰਨ ਬੱਕਰੀ ਕੱਲ ਮਾਲ।
ਸਾਢੇ ਪੰਦਰਾਂ ਦੀ ਕਹਦੀ ਬਾਈ, ਮੈਂ ਕਿਹਾ ਲਿਖਾ ਦੇ।
ਨਹੀਂ ਨਹੀਂ
ਦੇ ਦੇ ਬੱਬੂ,
ਕਰ ਲੈ ਜਾਏ, ਠੀਕ ਹੈ, ਦੇ ਦੇ।
ਬਾਈ ਯਾਰ ਬੱਕਰੀ ਦੀ ਕੁਆਲਿਟੀ ਵੇਖ ਯਾਰ।
ਬੋਲ ਪਾਸ ਹੈ।
ਉਹ ਮੁੰਡੇ ਇੰਨੀ ਵਾਟੋਂ ਆਏ, ਉਹਨਾਂ ਨੂੰ ਵੀ ਖਰਚਾ ਪਊਗਾ, ਫਿਰ
ਕੁਆਲਿਟੀ ਤਾਂ ਹੈਗੀ ਆ।
ਉਹ ਜਵਾਕ ਨੂੰ ਲੈ ਕੇ ਦੇਣੀ ਹੈ, ਮੈਂ ਤਾਂ ਚੱਲ ਕੇ ਚੱਲ।
ਸਾਡਾ ਵੀ ਖਰਚਾ ਪੈਂਦਾ।
ਤੈਨੂੰ ਆਖੀ ਜਾਂਦਾ ਯਾਰ ਇਦੂ ਉੱਤੇ ਗਾਰੰਟੀ ਹੈ ਹੀ ਨਹੀਂ।
ਹੂੰ
ਮੈਂ ਕਿਹਾ ਤੀਹ ਹਜ਼ਾਰ ਦੀ ਵਾਪਸ ਆ, ਭੂਮੀ ਦੀ ਵੀਡੀਓ ਬਣੀ ਜਾਂਦੀ ਹੈ।
ਲੈ ਯਾਰ, ਇੱਕੋ ਹੀ ਕਹਦੇ ਹਾਂ ਨਾ, ਇਹ ਤੋਂ ਵੱਧ ਨਹੀਂ ਕਹਿਣੀ।
ਇੱਕੋ ਹੀ ਬਾਈ ਹਜ਼ਾਰ ਦੀ।
ਹਾਂ ਪੂਰੇ ਸੋਲਾਂ ਦੀ ਲਿਖਾਉਣੀ, ਲਿਖਾ ਦੇ।
ਨਾ ਇੱਕਦਮ
ਉਹ ਨਹੀਂ ਉਹ ਭਰਾਵਾ ਨਹੀਂ ਨਹੀਂ ਨਹੀਂ
ਹਾਂ ਜਾ, ਹੋ ਗਈ ਜਿੱਤੇ।
ਲੈ, ਉਹ ਜਵਾਕ ਨੂੰ ਲੈ ਕੇ
ਉਹ ਨਹੀਂ ਨਹੀਂ
ਓਏ ਹੋ ਗਈ ਯਾਰ, ਚੱਲ
ਦੇਣੀ ਹੈ, ਇੰਨਾ ਧੱਕਾ ਨਾ ਕਰ,
ਨਹੀਂ ਨਹੀਂ ਉਹ
ਹੋ ਗਈ, ਕੁਛ ਨਹੀਂ, ਚੱਲ ਲਿਖਾ ਲੈ।
ਉਹ ਜਵਾਕ ਨੂੰ ਲੈ ਕੇ ਦੇਣੀ ਹੈ ਹੁਣ।
ਧੱਕਾ ਨਾ ਕਰ ਬਾਈ, ਧੱਕਾ ਨਾ ਕਰ।
ਉਹ ਧੱਕਾ ਕਾਹਦਾ, ਤੂੰ ਫੜ ਯਾਰ, ਬੱਕਰੀ ਵੀ ਚੰਗੀ ਐ, ਦੇਸੀ ਲੈ ਜਾਣਗੇ ਝੱਟ ਨੂੰ ਇਹ।
ਉਹ ਨਹੀਂ ਮੈਂ ਕਿਹਾ ਧੱਕਾ ਨਾ ਕਰ, ਧੱਕਾ ਹੋ ਜਾਂਦਾ।
ਉਹ ਨਹੀਂ ਨਹੀਂ,
ਨਹੀਂ ਨਹੀਂ ਨਹੀਂ
ਜਾ ਹੋ ਗਈ, ਲਿਖਾ ਯਾਰ, ਸੋਲਾਂ ਹਜ਼ਾਰ ਦੀ ਹੋ ਗਈ
ਉਹ ਜਵਾਕ ਨੂੰ ਲੈ ਕੇ ਦੇਣੀ ਹੈ।
ਨਹੀਂ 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 ਇਹਨੂੰ ਕਿਉਂ ਬਾਹਲਾ ਨੋਟ ਨਾ ਮਰੋੜਿਆ ਕਰੋ ਯਾਰ।
ਜਾ।
ਜੱਤ ਉਹਦਾ ਤਾਂ ਆਪਾਂ- ਹਾਂ ਤੈਨੂੰ ਹੋਰ ਬਾਪੂ ਨੂੰ ਤਾਂ ਨਹੀਂ ਬੁਲਾਇਆ।
ਹੂੰ
ਚੱਲ ਠੀਕ ਹੈ, ਇੱਕ ਦਲਾਲੀ ਬੜਾ ਉਹਨਾਂ ਦੇ ਮਾਤਾ ਨਾਲ ਲਗਾ ਹੁੰਦਾ ਤੁਸੀਂ ਭਾਈ।
ਹਾਂ
ਪਾਲਾ ਖੁਸ਼ ਹੋ
ਆ ਫਿਰ ਸਾਰੇ ਵਾਰ ਜਾਂਦੇ ਉਦੋਂ ਔਖਾ ਹੋ ਜਾਂਦਾ ਫਿਰ ਦਲਾਲੀਆਂ ਦਾ।
ਸਾਰੇ ਦਲਾਲਾਂ ਵਾਲੇ
ਫਿਰ ਹਿੱਸਾ ਹੋ ਜਾਂਦਾ ਬਈ ਉਹਨਾਂ ਦਾ ਮੁੜ ਕੇ ਦਲਾਲਾਂ ਦਾ।
ਹਾਂ
ਪਾਲਾ ਖੁਸ਼ ਹੋ ਗਏ।
ਹਾਂ ਕੀ ਹਾਂ ਨਾ ਫਿਰ
ਨਹੀਂ ਯਾਰ ਮਾਲ ਮੁੱਲ ਲੈ ਜਾਓ, ਆਪਾਂ ਦੇਣ ਖਾਤਰ ਲੈ।
ਬੱਬੂ ਤੂੰ ਅੜ ਕੇ ਦੇਣਾ ਨਾ ਸੌਦਾ ਜਵਾਕ ਨੂੰ ਦੋਨੇ ਬੜੇ ਕਿਹੜੀ ਗੱਲ ਹੈ, ਨਹੀਂ ਤੇ ਮੱਝ ਵੀ ਆ ਜੂ ਯਾਰ, ਚਾਲੀ ਹਜ਼ਾਰ ਦੀ ਤੇ ਮੱਝ ਹੀ ਆ ਜਾਂਦੀ ਹੈ।
ਵੇਖ ਗੱਲੇ ਵਾਲੀ ਕਰਦਾ ਹੁੰਦਾ ਰੇਸ ਗੱਲ।
ਲਿਖਾਈ ਕਰਵਾ ਦੂ, ਇੰਨਾ ਕਰ ਦਿੰਦੇ ਯਾਰ।
ਚਾਲੀ ਕਦੋਂ ਆਖਿਆ ਆਪਾਂ?
ਹੋਰ
ਜੇ ਤੇਰਾ ਮੰਦੀ ਤੇ ਦੇ ਨਹੀਂ ਤਾਂ ਰਹਿਣ ਦੇ।
ਛੱਬੀ ਕਹਿੰਦਾ
ਮੱਝ ਤਾਂ ਚਾਲੀ ਹਜ਼ਾਰ ਦੀ ਆ ਹੀ ਜਾਂਦੀ ਆ।
ਛੱਬੀ ਕਦੋਂ ਆਖਿਆ ਯਾਰ? ਛੱਬੀ ਦਾ ਆਖਿਆ ਸੀ, ਹੁਣ ਤਾਂ ਬਾਈ ਦੀ ਕਹਿ ਦਿੱਤੀ। ਚੱਲ ਹਾਂ
ਹੁਣ ਤਾਂ ਬਾਈ ਨੇ ਮੰਗਿਆ ਹੀ ਛੱਬੀ ਸੀ।
ਹੋਰ ਇਹਨੇ ਤੇ ਦੋ ਵਾਰੀ ਕਰਨਾ ਤੇ ਮੱਝ ਆ ਜਾਂਦੀ ਹੈ।
ਸੋਲਾਂ ਦੀ ਲਿਖਾ ਖੁਸ਼ ਹੋ ਕੇ ਯਾਰ, ਨਗਦ
ਬਹੁਤ ਚੁੱਕ ਲਿਖਾ
ਲਿਖਾਈ ਕਰਵਾ ਲਿਆ।
ਯਾਰ ਉਹ ਐ ਤਾਂ ਤੈਨੂੰ ਬਾਰਾਂ ਤੇਰਾਂ ਦੀ ਮਿਲ ਜੂਗੀ, ਪਰ ਬੱਕਰੀ ਇਹੋ ਜਿਹੀ ਨਹੀਂ ਮਿਲਣੀ ਨਾ।
ਰੁਪਈਆ, ਕੋਈ ਇੱਕ ਮਿੰਟ ਦਾ ਆਧਾਰ ਨਹੀਂ ਕਣੀ ਬਾਈ। ਹੂੰ
ਦੇ ਪੈਸੇ ਯਾਰ।
ਅਸੀਂ ਲੈ ਲਾਂ ਕੋਈ ਨਹੀਂ, ਲੈ ਫੜ।
ਹੂੰ
ਅੱਡਾ ਬੰਦਾ ਯਾਰ ਐਮਐਲਏ ਤੋਂ ਪੈਸਿਆਂ ਨੂੰ ਕਿੱਡੀ ਗੱਲ ਹੈ।
ਉਹ ਐ ਫਿਰ ਬ- ਬੱਕਰੀ ਦੇ ਤਾਂ ਨਹੀਂ ਸਾਰੇ ਭਰਨੇ, ਦੋ ਵਾਰੀ ਭਰਦੇ ਮੱਝ।
ਪਹਿਲਾਂ ਗੱਲ ਤਾਂ ਕਲੀਅਰ ਕਰ ਲਓ।
ਹਾਂ, ਪੈਸੇ ਫੇਰ ਦੇਵਾਂਗੇ।
ਬਾ ਗੱਲ ਤਾਂ ਕਲੀਅਰ ਕਰ ਲਓ। ਹਾਂ
ਬੋਲ ਪਾ।
ਜਾ ਹੋ ਗਈ ਸੋਲਾਂ ਦੀ।
ਯਾਰ ਇੱਕੀ ਦੀ ਲੈ ਜਾਓ, ਲੈ ਫੜ ਫੜ ਜੱਗੀ ਕੰਮ।
ਆ ਲਾ ਜਿੱਥੇ ਖੜ ਜਾ ਤੈਨੂੰ ਮੰਨਣੀ ਪਊਗੀ ਇੱਕ ਗੱਲ ਇਹਦੀ।
ਹੂੰ। ਦਲਾਲੀ ਵਿੱਚ ਨਾ ਮਰੀ ਜਾਈਂ ਕਿਤੇ, ਮੈਨੂੰ ਮੈਨੂੰ ਮੈਂ ਸੋਚੀ ਨਾ।
ਓਏ ਖੜ ਜੇ ਆ ਸਾਢੇ ਸੋਲਾਂ ਦੀ ਹੋ ਗਈ, ਜਾ ਪਾਲਾ ਖੁਸ਼,
ਨਹੀਂ ਸਹੀ ਗੱਲ ਹੈ।
ਉਹ ਨਹੀਂ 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 ਆ ਭਰਾਵਾ ਨਹੀਂ,
ਲਿਆ ਦੇ ਪੈਸੇ। ਓਏ ਗਹਿਣ
ਉਹ ਬਸ।
ਉਹ ਨਹੀਂ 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 ਯਾਰ ਝੋਲਾ ਲਾ ਦੇ ਕਲੋ।
ਓਏ ਲੈ ਫੜ ਬਾਬੂ। ਓਏ ਪਾ ਦੇ, ਕਿੱਥੇ ਜਾਣੀ ਉਹਨਾਂ ਨੂੰ ਪੰਜ ਚਾਰ ਸੌ ਖਰਚਾ।
ਉਹ ਆਣੀ ਦਾ ਚੀੜਾ ਹੋ ਜਾਂਦਾ।
ਹਾਂ ਨਹੀਂ ਨਹੀਂ
ਜਵਾਕ ਨੂੰ ਲੈ ਕੇ ਦੇਣੀ ਹੈ।
ਕੀ ਲਾਤਾ ਜੱਗੇ?
ਹੋਰ ਕਰਦਾ।
ਸਾਢੇ ਸੋਲਾਂ ਜੀ।
ਸਾਢੇ ਸੋਲਾਂ ਲੱਖ।
ਕਿੰਨਾ ਕੁ ਫਰਕ ਆ ਹੁਣ ਫਿਰ?
ਸਤਾਰਾਂ ਦੀ ਹੋ ਗਈ ਯਾਰ। ਹਾਂ ਜਾਂ ਕਹਿ ਨਾ ਕਹਿ ਯਾਰ, ਲੈ ਜਾ ਜਾ ਹੋ ਗਈ ਯਾਰ।
ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ?
ਸਤਾਰਾਂ ਹਜ਼ਾਰ ਦੀ ਹੋ ਗਈ ਯਾਰ, ਜੇ ਦੇਣੀ ਤਾਂ ਲਿਖ ਦੇ ਪੈਸੇ ਪੰਜ ਸੌ ਫੜਾ।
ਲੈ ਬਾਈ ਗੱਗੀ ਵੀ ਆ ਗਿਆ।
ਉਹ ਨਹੀਂ ਜੱਗੀ ਹੱਥ
ਓਏ ਫੜਾ ਦੇ ਜਿੱਤੇ ਲਿਆ ਯਾਰ, ਹੋ ਗਈ।
ਉਹ ਬੜਾ ਪਰੇ ਇਹ ਵਾਲਾ ਓਏ
ਇਹ ਸੂਣ ਵਾਲੀ
ਆਹ ਦੇਖ ਲੈ ਗੱਭਣ, ਦੇਖ ਲੈ ਚੱਲ।
ਨਹੀਂ ਫੜੀ।
ਨਾਲੇ ਕੱਢ ਵੀ ਆ ਗਏ। ਸਤਿ ਸ੍ਰੀ ਅਕਾਲ ਜੀ। ਪਾ ਦੇ ਓ ਪਾ ਦੇ।
ਭਾਈ ਜਨ ਪਟਾਂਗਰ ਵਾਲੀ
ਹਲੋ।
ਹਾਂਜੀ ਹੋਰ ਵੀ ਰੱਖਿਆ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਆ ਜਾ ਮਿੱਤਰਾ, ਨਾਗ ਬਹੁਤ ਖੜੇ ਆ। ਗਾਂ ਤੇਰੀ ਕਿਸਮਤ ਆ।
ਵੇਖ ਆ ਗਈ ਨਾ ਦਲਾਲਾਂ ਵਾਲੀ ਕੁੰਡੀ।
ਆ ਪੰਦਰਾਂ ਦਿਨ ਲੈਂਦੀ ਆ ਐਮਐਲਏ।
ਨਾਗ ਬਹੁਤ ਆ, ਮੈਂ ਕਿਹਾ ਗਾਂ ਤੇਰੀ ਕਿਸਮਤ ਆ, ਆਉਣਾ ਆ ਜਾ।
ਇਹਦਾ ਪੰਦਰਾਂ ਦਿਨ ਤੱਕ ਪੰਦਰਾਂ ਦਿਨ
ਬੱਕਰੀ ਤਾਂ ਕਾਲੀ ਬਹੁਤ ਚੰਗੀ ਸੀ ਯਾਰ।
ਹੈਂ ਰੁਪਏ ਬਹੁਤ ਹੈ ਯਾਰ, ਬਾਅਦ ਦੇ ਵਾਸਤੇ ਬਾਅਦ ਦੇ ਮੁੱਲ ਹੈ।
ਓਏ ਬਹੁਤ ਲਾਤਾ ਮੁੱਲ ਯਾਰ ਫਿਰ ਤਾਂ। ਅੱਛਾ। ਪੈਸੇ ਬਹੁਤ
ਹਾਂ ਇਹ ਤਾਂ ਹੈ।
ਹਾਂ
ਅੱਧ ਵਿੱਚ ਹੋਰ ਜੋੜ ਲਾ ਸਤਾਰਾਂ ਦਾ ਸਤਾਰਾਂ।
ਉਹ ਲਿਖਾਉਣੀ ਤਾਂ ਲਿਖਾ ਦੇ ਸਤਾਰਾਂ ਦੀ ਇਹਨਾਂ ਨੂੰ।
ਫਿਰ ਮੈਨੂੰ ਫਿਰ
ਆ ਲੈ ਪੰਦਰਾਂ ਹਜ਼ਾਰ ਰੁਪਏ ਚੱਕ, ਮੂੰਹ ਤੋਂ ਮੈਂ ਆਪਦੇ ਮੂੰਹ ਨਾਲ ਹੀ ਕਹਿਣਾ।
ਸਵੇਰੇ ਵੀ ਤਾਂ ਬਾਈ ਇੱਥੇ ਫਿਰਦੇ ਹੁਣ ਵੀਹ ਹਜ਼ਾਰ ਲਾ ਕੇ ਪੂਰਾ।
ਪੰਦਰਾਂ ਚੱਕ।
ਲੈ ਤੈਨੂੰ ਆਖਿਆ ਵੀਹ ਹਜ਼ਾਰ ਲਾ ਕੇ
ਉਹ ਮੂੰਹ ਇੱਧਰ ਕਰ ਲਓ ਖਾਵੇ, ਅਸੀਂ ਤੁਹਾਡੇ ਮੂੰਹ ਵਾਲੇ
ਸਾਈ ਕਿੱਥੇ ਆ?
ਸਾਈ ਸੂਈ ਤੇ ਕੋਈ ਗੱਲ ਨਹੀਂ ਜੀ।
ਵੇਖੀ ਜਾਂਦੇ, ਤੁਸੀਂ ਜਗ੍ਹਾ ਖੜੇ ਹੋ।
ਉਹ ਥੋੜੇ ਨਾ ਦੇ
ਇਹ ਕਿੰਨੇ ਕਹਿੰਦਾ?
ਲੈ ਲੈ
ਭਾਈ ਕਹਿੰਦੇ ਵੀਡੀਓ ਬਣਦੀ ਆ ਹੋਰ ਲੱਗ ਵੀਹ ਲੱਗ ਗਿਆ ਦਾ।
ਹੈ ਪੰਦਰਾਂ ਹਜ਼ਾਰ ਦੀ ਦੇ।
ਉਹ ਕਹਿੰਦਾ ਵੀਹ ਲੱਗ ਗਿਆ।
ਠੀਕ ਆ, ਮੈਂ ਪੰਦਰਾਂ ਮੈਂ ਹੀ ਕਰ ਪੰਦਰਾਂ ਮੈਂ ਹੀ ਕਰਦਾ ਨੂੰ ਅੰਦਾਜ਼ਾ ਹੀ ਲਾ
ਸੋਲਾਂ ਦੀ ਹੋ ਗਈ ਯਾਰ ਪਾ।
ਜਾ
ਚੁੱਪ।
ਕਿੰਨੇ ਦੀ ਕਹਿੰਦਾ? ਹਾਂ ਨਾ ਸਤਾਰਾਂ ਦੀ ਦੇ।
ਤੀਹ ਦੀ ਲੈ ਜਾਓ ਵਾਲਾ। ਨਹੀਂ ਨਹੀਂ ਨਹੀਂ,
ਉਹ ਤੇਰੀ ਹਾਂ ਨਾ।
ਫਿਰ ਚੀਜ਼ ਹੈਗੀ ਨਾ, ਫਿਰ ਜੇ ਚੀਜ਼ ਤੇ ਪੈਸੇ ਤੇ ਭਰੀ ਯਾਰ ਹਨਾ।
ਹੋਰ ਬਾਈ ਬਲਜੀਤ, ਸਤਿ ਸ੍ਰੀ ਅਕਾਲ।
ਚੀਜ਼ ਤੇ ਯਾਰ ਚੀਜ਼ਾਂ ਜਿਹੜੀਆਂ ਮਰਜ਼ੀ ਖੜੀ ਆ,
ਆ
ਹਾਂ
ਪੈਸੇ ਵੀ ਲਾ ਲਾ ਫਿਰ।
ਆਪੇ ਬੇਟੇ ਨੂੰ ਪਾਉਣੀ ਹੈ ਜਵਾਕ।
ਜਾਂ ਸਤਾਰਾਂ ਦੀ ਲਿਖਾ।
ਕੀ ਲਾਤਾ?
ਚੀਜ਼ਾਂ ਤਾਂ ਬਹੁਤ ਖੜੀਆਂ।
ਆ ਫੜੇ ਯਾਰ ਸਾਢੇ ਸਤਾਰਾਂ ਦੀ ਚੱਕ।
ਨਹੀਂ ਨਹੀਂ ਨਹੀਂ, ਪੰਜ ਸੌ ਹਜ਼ਾਰ ਦਾ
ਉਹਨੇ ਵੇਚਣੀ ਹੈ ਗਾਂ ਯਾਰ।
ਪੂਰੇ ਅਠਾਰਾਂ ਦੀ ਹੋ ਗਈ ਓਏ। ਜਾ ਲਿਖ ਜਿੱਥੇ ਚੱਲ
ਉਹ ਨਹੀਂ, ਮੈਂ ਕਿਹਾ
ਚੱਲ
ਲੈ ਚੱਲ।
ਲੈ ਫਾੜੀ।
ਉਹ ਜਾਣ ਦੇ ਹੁਣ ਅਠਾਰਾਂ ਹਜ਼ਾਰ ਰੁਪਿਆ ਲੈ ਲੈ ਹੁਣ, ਬਾਲਾ ਖੁਸ਼ ਹੋ ਕੇ।
ਤੈਨੂੰ ਹੁਣ ਪਤਾ ਨੀ ਲੱਗਿਆ ਵੀ ਉਹਨੇ ਕੀ ਕਹਿਤਾ।
ਹਾਂ
ਜਿਵੇਂ ਹੁੰਦੀ ਹੈ ਕਰ ਯਾਰ, ਜਿੱਤੇ ਨੂੰ ਤੂੰ
ਜਾ ਯਾਰ,
ਕੀ ਕਹਿੰਦਾ?
ਜਿੱਤੇ ਤੈਨੂੰ ਪਤਾ ਯਾਰ ਕਰ।
ਤੈਨੂੰ ਆਖਿਆ ਨੀ ਕੀ
ਹੁਣ ਤੈਨੂੰ ਰਾਹ ਤਾਂ ਦੇਈ ਜਾਂਦਾ ਹੁਣ ਤੈਨੂੰ
ਕੀ ਕਹਿੰਦਾ?
ਆਪਾਂ ਤੇ ਖਰੀਦ ਰਹੇ ਆਏ ਦੇ ਕੋਲੋਂ ਯਾਰ,
ਦਸ ਹਜ਼ਾਰ
ਮੈਂ ਕਹਿੰਦਾ ਲਾ ਕੇ ਤੀਹ ਹਜ਼ਾਰ ਦੀ ਕਹਿੰਦੀ, ਤੀਹ ਹਜ਼ਾਰ
ਆਪਾਂ ਤੇ ਖਰੀਦ ਰਹੇ ਆਏ ਦੇ ਕੋਲੋਂ।
ਰਾਹ ਦੇਈ ਜਾਂਦਾ, ਹੁਣ ਆਪਾਂ ਨੂੰ ਪਤਾ ਕਿੱਥੇ ਰਾਹ ਦੇਈ ਜਾਂਦਾ।
ਕੀ ਰਾਹ ਦੇ ਦੱਸੇ ਮੂੰਹੋਂ ਬੋਲੇ ਵੀ ਤੀਹ ਹਜ਼ਾਰ ਦੀ ਆਂਦਾ।
ਦੋ ਮਿੰਟ ਦੇ
ਪੂਰੇ ਵੀਹ ਦੀ ਹੋ ਗਈ ਆ।
ਉਹ ਪਾਸੇ ਕੋ ਪੁੱਛ ਲਾ ਤੇਰਾ ਸੌ ਪਿੱਛੇ
ਪਾਲਾ ਯਾਰ, ਹੋ ਗਈ ਯਾਰ, ਜਾ ਲੈ ਜਾ, ਹੋ ਗਈ ਹੋ ਗਈ, ਛੱਡ।
ਲਾ ਤਾਂ ਯਾਰ ਉਹਨੇ ਆਪਾਂ ਬੰਦੇ ਦੀ ਜਵਾਨ
ਹੋ ਗਈ ਚੱਲੀ।
ਪੂਰੇ ਵੀਹ ਦੀ ਹੋ ਗਈ, ਲਿਖਾ ਓਏ।
ਲੈ ਕੇ ਜਾਣੀ ਬੱਕਰੀ ਅਠਾਈ ਹਜ਼ਾਰ ਦੀ।
ਤੂੰ ਕਹਿਣਾ ਲੱਗਿਆ ਵੀਹ ਤੈਨੂੰ
ਉਹਨਾਂ ਨੂੰ ਖਰਚਾ ਪਊਗਾ ਹੁਣ ਕਿੱਥੇ ਫਿਰਦਾ। ਵੀਹ ਦੀ ਹੋ ਗਈ, ਜਾ ਲਿਖਾ ਦੇ। ਬਾਲਾ ਖੁਸ਼ ਹੋ ਗਏ।
ਥੋੜਾ ਹੁੰਦੀ ਪੰਜ ਪੰਜ ਸੌ ਚੱਲਦੇ ਵੀਹ ਚੱਲਦੇ।
ਓਏ ਕੋਣੀ ਮਾਰਦਾ ਹੁਣ ਵੀਹ ਲੱਖ ਵੋਟਾਂ ਤੇ ਵੀ ਲਾਏਗਾ।
ਕਿਹਨੇ ਲੈਣੀ? ਵੀਹ ਲੈਣੀ।
ਵੀਹ ਲਾ।
ਅੱਜ ਵੀਹ ਕਹਿਣਾ ਲੱਗਿਆ ਤਾਂ ਵੀਹ।
ਹਾਂ।
ਆਹ ਬੱਕਰੀ ਆ ਜੀ, ਇਹ ਬਾਈ ਬੱਬੂ ਦੀ ਆ, ਛੱਤਿਆਣੇ ਵਾਲੇ ਦੀ। ਸੁਬਾਹ ਦੇ ਪੈਸੇ ਲੱਗੀ ਜਾਂਦੇ ਆ ਤੇ ਪਰ ਫਰਕ ਥੋੜਾ ਜਿਹਾ ਰਹਿ ਜਾਂਦਾ। ਤੇ ਬੱਬੂ ਕੀ ਮੰਗਿਆ ਇਹਦਾ?
ਆ ਉਰੇ ਬੇਟੇ
ਇਹਦਾ ਛੱਬੀ ਮੰਗਿਆ ਜੀ।
ਛੱਬੀ।
ਹਾਂ
ਠੀਕ ਆ,
ਅੰਕਾਂ ਨਾ ਲੱਗੇ ਤਾਂ ਤੋੜ ਕੇ ਦੇਣਗੇ।
ਲੈ ਵੀ
ਆ ਜਾਓ ਬਾਈ।
ਪੱਕੀ ਗੱਲ ਕਰੀ ਜਿੱਤਿਆ।
ਪੱਕੀ ਗੱਲ ਕਰਤੀ ਪੰਦਰਾਂ ਹਜ਼ਾਰ ਦੀ ਤੇਰੀ ਬੱਕਰੀ ਕੇ।
ਉਹ ਲੈ ਜਮਾ ਭਰਾਵਾ ਹੱਥ ਲਾਈ ਜਾਂਦਾ ਤੂੰ ਤਾਂ।
ਲਾਉਣਾ ਤਾਂ ਲਾਉਂਦਾ ਹੀ ਉਹ।
ਕਿਹੜਾ ਪਿੰਡ ਆ ਵੀਰ ਜੀ ਆਪਣਾ?
ਬਾਈਆਂ ਨੇ ਬੱਕਰੀ ਲੈਣੀ ਹੈ, ਮੈਂ ਤੈਨੂੰ ਆਇਆ
ਨਹੀਂ ਨਹੀਂ, ਤੂੰ
ਬਵਾਣੀਆਂ।
ਕਿਹਾ
ਛੱਬੀ ਮੰਗਿਆ ਉਹ ਤਾਂ ਭੱਜੇ ਹੀ ਨਹੀਂ।
ਤੜਕੇ ਦੇ ਪੈਸੇ ਤੀਜੀ ਵਾਰੀ ਸੌਦਾ ਚੱਲ ਪਿਆ ਇਸੇ ਬੱਕਰੀ ਦਾ ਅੱਜ।
ਲੈ ਪੰਦਰਾਂ ਹਜ਼ਾਰ ਦੇ।
ਕੋਈ ਗੱਲ ਨੀ, ਆਪਾਂ ਕਿਹੜਾ ਗੁੱਸਾ ਉਹਨਾਂ ਨੂੰ ਥੋੜੀ ਕਰਾਂਗੇ।
ਮੇਮਣਾ ਕਿ ਨਹੀਂ? ਮੇਮਣਾ ਹੈ ਨਹੀਂ, ਮੇਮਣਾ ਕਿ ਨਹੀਂ?
ਨਹੀਂ ਰੱਖਣੀ ਵੀ ਤੇ ਮੈਂ ਭਰਾਵਾ ਉੱਪਰ ਇਹਨੂੰ ਤਾਂ ਫਾਇਦਾ ਜਵਾਕ ਕੁੱਕੜ ਫੜ ਲਿਆ ਸੂਰੇ ਵਾਲੇ।
ਬਣੀ ਆ ਯਾਰ ਬੱਕਰੀ, ਜਿੱਦੇ ਤੈਨੂੰ ਆਖਣਾ ਆ ਵੀਡੀਓ ਬਣੀ ਜਾਂਦੀ, ਜਦੋਂ ਤਿਆਰ ਹੋ ਗਿਆ ਬੱਕਰੀ ਤੀਹ ਹਜ਼ਾਰ ਦੀ ਬੱਕਰੀ ਆ ਬਾਈ। ਕੀ ਹੋ ਗਿਆ? ਚੱਲ ਆਪਾਂ ਟੋਲੀਆਂ ਜਾਈ ਜਾਂਦੀਆਂ।
ਐਵੇਂ ਹੀ ਆ ਗੱਲ ਬਾਈ,
ਉਹ
ਉਹ ਤੈਨੂੰ ਤੀਹ ਦਿਨ ਵੱਡੇ ਲੀਡਰ ਨੂੰ
ਮੰਨਣ ਵਾਲੀ ਆ।
ਨਹੀਂ ਨਹੀਂ, ਤੀਹ ਕਦੋਂ ਆਖੀ, ਤੀਹ ਹਜ਼ਾਰ ਦੀ ਲੈ ਕੇ ਆਵਾਂਗੇ।
ਬਾਈ ਯਾਰ ਤੁਸੀਂ ਵੀ ਸਾਰਾ ਨਕਸ਼, ਅਸੀਂ ਤੀਹ ਹਜ਼ਾਰ ਦੀ ਬੱਕਰੀ ਉਹਦੇ ਤਿਆਰ ਕਰਕੇ ਵੇਚਦੇ ਅੱਜ ਤਿੰਨਾਂ ਚਾਰਾਂ ਮਹੀਨੇ
ਉਹ ਦੇਣੀ ਕਿੰਨੇ ਦੀ ਗੱਲ ਕਰ ਯਾਰ ਤੂੰ।
ਤੂੰ ਦੇਣੀ ਕਿੰਨੀ ਗੱਲ ਮਕਾ?
ਯਾਰ। ਗੱਲ ਤਾਂ ਮੈਂ ਤਾਂ ਫਿਰ ਉਸ ਤੇ ਖੜਦਾ, ਤੁਸੀਂ ਖੜਦੇ ਨਹੀਂ।
ਹਾਂ
ਤੂੰ ਅਸੀਂ ਨਹੀਂ ਖੜਾਂਗੇ, ਨਾ ਖੜਾਂਗੇ, ਤੂੰ ਜਾ
ਮੈਂ ਬਾਈ ਉਦੋਂ ਤੀਜੀ ਵਾਰ ਚੱਲ ਪੈਣਾ, ਭਾਵੇਂ ਤੂੰ ਬੋਲ ਜਾਣਾ ਉਦੋਂ ਮੈਂ।
ਹਾਂ ਤੀਜੀ ਵਾਰੀ, ਤੀਜੀ ਵਾਰੀ ਮੈਂ ਇਹਦੇ ਚ ਵੀਡੀਓ 'ਚ ਵਿਖਾ ਵੀ ਦਊਂਗਾ ਵੀ ਕਿੰਨੇ ਲੱਗੇ ਸੀ। ਹੁਣ ਮੈਂ ਬੋਲਦਾ ਨਹੀਂ ਸੌਦੇ ਚੱਲਦੇ 'ਚ।
ਹਾਂ ਬਾਈ ਯਾਰ ਐਂ ਥੋੜੀ ਹੁੰਦਾ ਫਿਰ, ਆਪਾਂ ਕਿਹੜਾ ਜਵਾਕ ਆ ਯਾਰ।
ਚੱਲ ਬੋਲ ਫਿਰ।
ਹੈ ਪੱਕੇ ਲਾ ਦੇ, ਮੈਂ ਉਦੋਂ ਆਖ ਦੂੰਗਾ ਤੈਨੂੰ।
ਤੁਸੀਂ ਪੱਕੇ ਲਾਣਾ ਬੋਲਣ ਵਾਲੇ ਫਿਰ ਠੀਕ ਹੈ।
ਪੱਕੇ ਲਾ ਤੇ ਭੱਜਦਾ ਤੇ ਨਹੀਂ, ਦੇਖ ਲਾ।
ਉਹ ਨਹੀਂ ਭੱਜਦਾ ਯਾਰ, ਜਦੋਂ ਮੈਂ ਗੱਲ ਤੋਂ।
ਪਾਦਾ ਫਿਰ ਪਾਦੇ ਦਿਆਂਗੇ।
ਨੇੜੇ ਰਹਿ, ਨੇੜੇ
ਆ ਫੜ, ਨਿਬੇੜ ਦਿਆਂ
ਨਿਵੇਕ
ਨੇੜ ਦਿਓ।
ਜਮਾ।
ਸਾਡੇ ਚ ਨਹੀਂ ਵੜੀ, ਜਾਇਜ਼ ਕਰੀ।
ਉਹ ਬੰਦੇ ਗਰੀਬ ਹੈ, ਪਹਿਲਾਂ ਦੇਖ ਲਾ। ਤੂੰ ਤਾਂ ਹੋਰ ਫੋਰਾ ਚੋਰੀ ਕਰ ਲੇਗਾ, ਆਪਾਂ ਤਾਂ ਗੱਲ ਕਰਨੀ ਸਿੱਧੀ, ਠੀਕ ਹੈ ਕਿ ਨਹੀਂ?
ਬਾਈ ਯਾਰ ਬਾਈ ਬੱਕਰੀ ਮਾੜੀ ਹੋਵੇ, ਆਹ ਗੱਲ ਸੁਣ ਲੈ, ਮੇਰਾ ਨੰਬਰ ਲੈ।
ਕਹਿੰਨੇ ਮੈਂ ਲਾਇਆ ਉਹਨੇ ਜਿੱਦੇ ਨਹੀਂ ਛੱਡ ਦੇ।
ਨਹੀਂ ਵੀ ਬੱਕਰੀ
ਕਿੰਨੇ ਲਾਇਆ ਤੂੰ?
ਮੈਂ ਤੈਨੂੰ ਸਤਾਰਾਂ ਹਜ਼ਾਰ ਰੁਪਏ ਲਾਇਆ ਸੀਗਾ, ਸੁਣ ਲਾ ਗੱਲ
ਉਹ ਬਾਈ ਸਤਾਰਾਂ ਕਦੋਂ ਲਾਇਆ? ਵੀਡੀਓ ਕੱਢ ਲੈ ਤਾਂ ਭਲਾ ਵੀਡੀਓ ਕੱਢ
ਬਾ ਹੋ ਗਈ
ਤੇ ਵੀਡੀਓ
ਲੈ।
ਸਤਾਰਾਂ ਫੜ ਭਰਾਵਾ।
ਕੱਢ ਲੈ, ਜੇ ਨਹੀਂ ਲਾਇਆ ਤੇ ਕਹਦੇ ਫਿਰ ਤੂੰ।
ਉਹ ਯਾਰ
ਮੈਂ ਮੈਂ ਮੂੰਹ ਤੇ ਗੱਲ ਕਰਦਾ, ਮੈਂ ਚੁਗਲੀ ਨਹੀਂ ਕਰਦਾ।
ਚਲਾ ਕੋਈ ਨੀ ਦੇ
ਜੇ ਨਹੀਂ ਲਾ ਤੂੰ
ਬੱਕਰੀ
ਦੇ ਓਏ।
ਬਾਈ ਸੁਣੀਏ,
ਹੈਂ ਲਿਖਾਈ
ਬਾਈ ਯਾਰ ਗੱਲ ਨਿਬੇੜ
ਉਹ
ਸੌ
ਸਤਾਰਾਂ ਲੱਗੇ ਬਾਈ।
ਤੂੰ ਚੁੱਪ
ਲਾ, ਲਿਖਾਈ
ਦੀ ਕਰੀ ਫਰਕ
ਕਰ ਜਾ।
ਨੂੰ ਪਹਿਲਾਂ ਹੀ ਪੈ ਜਾਂਦਾ ਤੂੰ।
ਪੈਂਦਾ, ਫੜ ਲਿਖਾਈ ਨਹੀਂ ਆ ਸੌ ਰੁਪਏ ਪੈਣਾ ਲਿਖਾਈ ਦਾ, ਫੜ ਲਾ ਕਰ
ਉਹ ਯਾਰ
ਐਡੀ ਤੋਂ ਕਿੱਥੇ ਨਹੀਂ ਚੱਲ।
ਲਿਖਾਈ ਦੇ ਆ ਤੇ ਤੈਨੂੰ ਹੀ ਦੇ ਦਿੰਦੇ ਸਤਾਰਾਂ ਦੀ ਤੇ
ਚੱਲ ਫੜ, ਚਲ ਹੋ ਗਈ ਯਾਰ।
ਤੇ ਫਿਰ ਫਿਰ ਜਦ ਬੰਦੇ ਦੇਖ ਲੈ ਯਾਰ, ਗਰੀਬ ਬੰਦਾ
ਓਏ ਲਵਾਉਂਦਾ ਸੀ ਉਹਨੂੰ ਕਿੱਥੇ ਲੈਂਦਾ ਯਾਰ, ਦਵਾਉਂਦਾ ਸੀ ਮੁੰਡੇ ਨੂੰ।
ਚਾਂਬਲੋ ਰੁਕੋ ਨਹੀਂ ਆਪਦੇ ਹੱਥ ਯਾਰ, ਤੇ ਕਹੀਂ ਕਿ ਬੱਕਰ ਕੇ ਉੱਪਰ ਯਾਰ।
ਹਾਂ ਮੁੰਡੇ ਨੂੰ
ਬਾਈ ਯਾਰ ਗੱਲ ਉਹ ਜਾ ਯਾਰ ਬਾਈ ਯਾਰ ਹੁਣ ਤੇ
ਗੱਬਣ ਦੀ ਗਾਰੰਟੀ ਹੈ ਬਾਈ, ਗੱਬਣ ਦੀ ਗਾਰੰਟੀ ਲੱਗੀ
ਆ
ਮੈਂ ਗੱਲ ਸੁਣੋ, ਮੈਂ ਤਾਂ ਕਰਾਂਗਾ ਸੌਦਾ
ਦੀ ਗਾਰੰਟੀ ਆ। ਕੱਲ ਲੱਗੀ ਆ ਬੱਕਰੀ, ਅੱਠ
ਲੱਗੀ ਆ।
ਚਾਂਬਲੋ ਰੁਕੋ ਨਹੀਂ।
ਲਈ ਜਾਂਦੀ ਆ ਕਿਤੇ ਕਿਆ ਆਖੀ ਜਾਂਦੀ।
ਤੈਨੂੰ ਬਾਬਾ
ਇਹਨਾਂ ਕੋਲੇ ਚਾਰ ਪੰਜ ਬੋਕ ਇਹਨਾਂ ਕੋਲੇ ਆਪਦੇ, ਇਹਨਾਂ ਨੇ ਕਿਹੜਾ ਫੀਸ ਦੇਣੀ ਆ।
ਬੱਕਰੇ ਸਾਰੇ ਟੌਪ ਦੇ ਅੱਜ ਆਪਣੇ ਕੋਲ।
ਦੱਸ।
ਉਹ ਬਾਈ ਜੇ ਲੈ ਕੇ ਜਾਣੀ ਤੈਨੂੰ ਵੀ ਇੱਕੀ ਦੀ ਕਹੀ ਨਾ, ਇੱਕੀ ਹਜ਼ਾਰ ਦੀ ਬੱਕਰੀ ਲੈ ਜਾ ਪ੍ਰਧਾਨ।
ਹਾਂ
ਤੂੰ ਵੀ ਤੂੰ ਬੰਦਾ ਆਖਿਆ ਗਰੀਬ
ਹਾਂ, ਓਏ ਗੱਲ ਸੁਣ, ਆ ਫੜ ਬੱਕਰੀ, ਬੱਕਰੀ ਫੜ ਤੂੰ, ਉਹ ਬੱਕਰੀ
ਔਰ ਫੜਾ ਦੀ ਸਤਾਰਾਂ ਦੀ ਇਹਨੂੰ। ਉਹ ਦੇ ਯਾਰ ਬਤਾੜ
ਉਹ ਬਾਈ ਯਾਰ ਜਾਣ ਦੇ ਯਾਰ, ਐ ਕੀ ਹੁੰਦਾ।
ਫੜ। ਉਹ ਨਾ ਦੇ ਤੈਨੂੰ ਬੱਕਰੀ ਨਹੀਂ, ਤੈਨੂੰ ਬੱਕਰੀ ਦੇ ਆ ਲਾ ਪਹਿਲਾਂ ਮੜ ਦੇ ਗੱਲ ਸੁਣ।
ਕੋਈ ਨਹੀਂ ਲੱਥਾ ਹੀ ਇਹ
ਉਹ ਲਾ ਸੀ
ਇਹ ਲੱਖਾਂ ਇਹ ਤੋਂ ਵੱਧ ਨਹੀਂ ਲੈਣੀ ਬਸ।
ਉਹ ਯਾਰ ਨਾ ਦੇਵੇ ਯਾਰ ਬਾਈ ਯਾਰ,
ਬੋਲ ਦਾਤਾ ਹਰੀ ਸਿੰਘ ਕੀ ਜੈ।
ਨਹੀਂ ਨਹੀਂ ਬਈ ਯਾਰ, ਕੋਈ ਗੱਲ ਨਹੀਂ।
ਜੇ ਆਪਾਂ ਕਿਹੜਾ ਨੂੰ ਫੜਾਈ ਜਾਂਦੇ
ਬਸ ਹਾਂ ਹੀ ਫੜਾ ਦੇ।
ਗੱਲ ਸੁਣ, ਗੱਲ ਸੁਣ ਲੈ, ਗੱਲ ਸੁਣ ਲੈ, ਆ ਫੜ,
ਨਹੀਂ ਨਹੀਂ, ਕੋਈ
ਲੈਣੀ ਆਪਦੇ ਜੱਤੇ ਨਾਲ ਯਾਰ, ਆਪਾਂ ਤਾਂ ਕੋਈ
ਕੋਈ। ਹਾਂ
ਹਰੀ ਸਿੰਘ ਦਾ ਅਸੀਂ
ਚੱਕਰ ਨਹੀਂ ਚੱਲ।
ਹਾਂ
ਵੀ ਉਸੇ ਦੇ ਚੇਲੇ ਆ।
ਆ ਫੜ
ਬਾਈ ਯਾਰ ਅਸੀਂ
ਬਸ ਫਿਰ ਕਰਤੀ
ਨਾ
ਗਲਤ ਕੰਮ ਨਹੀਂ ਕਰਦੇ।
ਯਾਰ।
ਲੈ ਵੀ
ਆ ਫੜ ਲੈ, ਗੱਲ ਸੁਣ ਲੈ,
ਹਾਂ
ਦੇ ਦੇ ਓਏ
ਬਾਈ ਝੋੜਾ ਵਾਲੇ ਵੀ ਆਏ ਅੱਜ ਤੇ ਸੌਦਾ ਚੱਲ ਰਿਹਾ।
ਗੱਲ ਸੁਣ ਲੈ ਜੱਗੀ, ਮੈਂ ਆਪ ਗੱਲ ਕਰਨੀ ਆਉਣੀ ਕਿ ਭੋਮਿਆ ਆਉਣੀ ਗੱਲ ਕਰਨੀ ਕਰੀ ਮੁੱਕ ਜਾਵੇ।
ਬੰਦਾ ਦੇ
ਆ ਉਰੇ ਆ, ਰਿਸ਼ਤੇਦਾਰ ਵੀਡੀਓ ਬਣਾਉਂਦਾ।
ਲਿਖਾਈ ਕਰਾਉਣੀ ਆ ਤੂੰ, ਸੁਣ ਲੈ ਗੱਲ, ਸਾਢੇ ਸਤਾਰਾਂ ਹਜ਼ਾਰ ਦੀ ਬੱਕਰੀ ਹੋ ਗਈ ਜਾ।
ਹੂੰ ਲੈ ਤੇ ਫਿਰ ਕੀ ਬਚੂਗਾ ਤੈਨੂੰ?
ਆ ਫੜ ਲੈ, ਏਦਾਂ ਖੁਸ਼ ਹੋ
ਦੋ ਤਿੰਨ ਸੁਣ ਵਾਲੀਆਂ
ਉਹ
ਨਹੀਂ ਬਸ।
ਕੀ ਹੋ ਜੂ, ਦੋ ਤਿੰਨ ਸੁਣ
ਯਾਰ ਜਾ ਯਾਰ ਦੋ
ਉਹ
ਵਾਲੀਆਂ।
ਬਸ ਠੀਕ ਹੈ ਫਿਰ, ਜਾ ਧੱਕਾ ਕਰਿਆ, ਧੱਕਾ ਨਾ ਕਰਿਆ ਕਰੋ ਯਾਰ।
ਬਚੂ ਬਚਾਊਗੀ ਓਏ, ਉਹ ਗਰੀਬ ਬੰਦੇ ਯਾਰ ਦੇ ਯਾਰ।
ਆ ਗੱਲ ਤੇਰਾ ਸਭ ਪਤਾ, ਬੋਲ ਦਾਤਾ ਹਰੀ ਸਿੰਘ ਦੀ ਜੈ ਬੋਲ।
ਬਾਈ ਆ ਤੇਰਾ ਸਾਫਾ ਰਹਿਣ ਦੇ ਤੇਰਾ ਇੱਥੇ ਹੀ, ਜਾਂ ਲਿਖਾਈ ਕਰਾ ਦੇ, ਪੈਸੇ ਦੇ ਦੇ।
ਲਿਖਾਈ ਉਹਨਾਂ ਕਰਾਉਣੀ ਬਾਈ।
ਹਾਂ ਨਾ ਸਾਢੇ ਸਤਾਰਾਂ ਦੇ ਦੇ
ਲਿਖਾਈ ਉਹ ਕਰਾਊਗਾ, ਮੈਂ ਥੋੜਾ ਗੱਲ ਹੈ।
ਇਧਰ ਨੂੰ ਮੂੰਹ ਕਰ ਸੱਤ ਪਾਲਾ, ਉਧਰ ਚੱਲ ਖਾ ਤੂੰ ਵੀ ਬਾਈ ਯਾਰ।
ਇਹ ਪਤਾ ਵੀਰ ਕੀ ਗੱਲ ਹੈ, ਸਾਡਾ ਹੈਗਾ
ਪੈਰ ਲੱਪੇ ਦੇ ਤੇਰਾ
ਗਿਣੋ ਪੈਸੇ ਬਾਈ, ਉਧਰਲੇ ਪਾਸੇ ਆ ਜਾਓ ਬਾਈ, ਤੁਸੀਂ ਵੀ ਨਾਲ ਲੱਗ ਜਾਓ।
ਸੰਤ ਨੂੰ ਬੰਦੇ ਨੂੰ ਪਤਾ।
ਆ ਜਾ ਵੀ ਆ
ਇੱਕ ਗੱਲ ਹੋਰ ਹੈ, ਗੱਲ ਸੁਣ
ਇੱਥੇ ਖੜੋ ਇੱਥੇ।
ਉਹ ਬਾਈ ਵੀਡੀਓ ਉਹ ਐ ਨਹੀਂ ਗੱਲ ਹੁੰਦੀ ਯਾਰ,
ਮੇਰੀ, ਗੱਲ ਸੁਣ ਮੇਰੀ ਗੱਲ। ਉਹ ਮੈਂ ਵੀਡੀਓ ਭਰੀ
ਹਾਂਜੀ
ਚਾਰ ਹਜ਼ਾਰ ਕਿੰਨਾ ਵੇਖ
ਮੇਰੀ
ਪੱਚੀ ਹਜ਼ਾਰ ਦੀ ਬੱਕਰੀ
ਬੱਕਰੀ ਰਹਿ ਗਈ ਨਾ,
ਗੱਲ ਸੁਣ,
ਮਿਲਦੀ ਤੈਨੂੰ? ਪੰਜ ਹਜ਼ਾਰ ਚ ਲਵਾਈ
ਬਸ ਛੱਡੋ ਕਰਾ ਯਾਰ, ਹੋ ਗਈ ਯਾਰ, ਤੂੰ ਤਾਂ ਗਾਲੀ ਪੈ ਗਈ ਹੁੰਦੇ ਆ ਕੇ।
ਤੁਸੀਂ ਗੱਲ ਹੋ ਗਈ, ਗੱਲ ਬੱਕਰੀ ਹੋ ਗਈ। ਤੁਸੀਂ ਗੱਲ ਸੁਣੋ, ਪਹਿਲਾਂ ਮੈਨੂੰ ਪੈਸੇ ਗਿਣ ਲੈਣ।
ਨਹੀਂ ਨਹੀਂ ਯਾਰ ਪ੍ਰਧਾਨ ਤੂੰ ਵੱਡੀ ਗੱਲ ਕਹੀ ਆ, ਉਹ ਬੰਦੇ ਨੂੰ ਪਤਾ ਆਪਣਾ ਸੰਤ ਦਾ ਨਾਂ ਲਿਆ, ਇਹਨਾਂ ਨੂੰ ਨਹੀਂ ਪਤਾ ਬੰਦੇ ਨੂੰ। ਇਹਨੇ ਜੈ ਬੁਲਾਤੀ, ਮੈਂ ਤਾਂ ਨਹੀਂ ਹੱਲਿਆ, ਉਹ ਤੋਂ ਬਿਨਾਂ ਆਪਣਾ ਹੈ ਨਹੀਂ ਕੋਈ।
ਤੈਨੂੰ ਅਸੀਂ ਮੈਂ ਕਿਹਾ ਯਾਰ ਇਹ ਤਾਂ ਆਪਣੇ ਚੇਲੇ ਹੀ ਆ।
ਹਾਂ ਹਾਂ ਤੇ ਬੱਕਰੀ ਤੈਨੂੰ ਮੈਂ ਆਖਤੀ
ਨਹੀਂ ਆਪਾਂ ਕੂੜਾ ਥੋੜੀਆਂ ਖੜੀਆਂ ਇੱਥੇ। ਨਹੀਂ ਕੂੜੇ ਫੇਰਾ ਖੜਾ ਸੀ, ਲਈਏ ਨਹੀਂ ਸੀ, ਸਾਡੀ ਨਿਗਾਹ ਸਭ ਸੀਗੀ
ਦੋ ਤਿੰਨ ਚਾਰ
ਬਾਈ, ਏਦੂ ਚੰਗੀ ਬੱਕਰੀ ਹੈ ਨਹੀਂ, ਰੰਗ ਰੂਪ ਬਹੁਤ ਚੰਗਾ, ਥਣ ਲੇਵਾ ਬਹੁਤ ਚੰਗਾ ਇਹਦਾ।
ਤੇ ਲਈ ਤਾਂ ਸੀ ਪੈਸਾ ਕਿ ਨਹੀਂ ਖੜਾ ਪੈਸੇ ਦਾ।
ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਚੌਦਾਂ ਪੰਦਰਾਂ ਹੋ ਗਿਆ।
ਹਾਂ ਹੋ ਗਿਆ, ਹੋ ਗਿਆ।
ਆ ਜਾ ਭਾਈ ਦਾ ਲਾ।
ਆ ਰਿਹਾ ਉਹਨੂੰ ਤਾਂ ਹੋਰ ਦਾ ਕਿਸੇ ਨੂੰ ਜਾਣ ਦੇ।
ਉਹ ਮੁਦਰੇ ਦਾ ਖੜੀ ਹੋ।
ਸੋਲਾਂ, ਸਾਢੇ ਸੋਲਾਂ।
ਰਸਤਾ ਹਜ਼ਾਰ ਹੋ ਜਾਣਗੇ, ਹੋ ਜਾਣਗੇ।
ਹੂੰ
ਨਹੀਂ ਰਹਿਣ ਪਤਾ ਨਹੀਂ
ਉਹ ਪਤਾ ਮੈਂ ਕਦੋਂ ਦਾ ਤੈਨੂੰ ਕਹੀ ਨਾ ਮੈਂ
ਬਾਈ ਯਾਰ ਤੇਰੀ ਖੇਚਲ ਪੱਲੇ ਪਾ ਦੂਗੀ ਵੀਰੇ।
ਆ ਗਿਆ ਤੇਰਾ ਅਠਾਰਾਂ ਹਜ਼ਾਰ ਰੁਪਇਆ, ਸਾਢੇ ਪੂਰਾ ਸਤਾਰਾਂ, ਸਤਾਰਾਂ ਹਜ਼ਾਰ
ਨਹੀਂ, ਸਾਢੇ ਸੋਲਾਂ ਹੋਇਆ।
ਇੱਕ ਵਾਰੀ ਗਿਣ ਬਾਈ, ਪਹਿਲਾਂ ਗਿਣ ਪੈਸੇ
ਖੜ ਜਾ, ਆ ਪੈਸੇ ਫਿਰ ਕੱਢੀ
ਉਹ ਗਿਣ ਲੈਂਦੇ, ਕੋਈ ਨਹੀਂ ਗਿਣ।
ਇਹ ਕਿਉਂ ਰੌਲਾ ਪਾਉਣਾ? ਇੱਕ ਵਾਰ ਖੜ ਜਾ।
ਤੇ ਰੌਲਾ ਨਾ ਪਾ, ਜਾਂ ਤੂੰ ਬੋਲ ਤੂੰ ਜਰਾ।
ਮੈਂ ਕਿਹਾ ਤੂੰ ਆਪਦੇ ਕਹਿੰਦੇ ਆਪਦੇ
ਨਹੀਂ ਨਹੀਂ ਨਹੀਂ, ਆ ਤੂੰ ਨਾ ਕੁਛ ਗਿਣੇ ਤੂੰ ਅੱਜ ਆ ਫੜ ਬੇਟੇ।
ਤੂੰ ਚੁੱਪ ਕਰ। ਤੂੰ ਗਿਣ ਯਾਰ, ਤੂੰ ਗਿਣਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਤੇ ਆ ਸਤਾਰਾਂ ਹੋ ਗਏ ਤੇ ਗਿਆ ਯਾਰ, ਮੈਂ ਤਾਂ ਆਖਿਆ ਸੀ ਸਤਾਰਾਂ ਹੋ ਗਿਆ।
ਆ ਬਾਈ ਰਿੰਗ ਬੰਦ ਕਰੋ।
ਸਾਢੇ ਸਤਾਰਾਂ ਹੀ ਆ।
ਹਾਂ, ਪੰਜ ਸੌ।
ਹਾਂ, ਸਤਾਰਾਂ ਹੀ ਆਪਣਾ ਹੋ ਗਿਆ ਯਾਰ।
ਹਲਾ ਬਾਈ, ਲਿਖਾਈ ਕਰਾਉਣੀ
ਸਾਢੇ ਸਤਾਰਾਂ ਦਾ ਹੋਇਆ।
ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੋੜ ਦੇ ਦੇ।
ਉਹਨੇ, ਛੋੜ ਦੇ ਦੀ ਬਾਈਆਂ ਨੂੰ ਦਸ ਰੁਪਏ ਦੇਣੀ ਯਾਰ। ਹਾਂ,
ਲਾ ਵੀ ਬੱਕਰੀ ਐਂ ਤੇ ਕਰ ਲੋ।
ਨਾ ਕਰ।
ਲੈ ਵੀ ਐਂ ਕਰੋ।
ਆ ਬਾਈ ਫੋਟੋ ਲਾ ਦੇ।
ਦਲਾਲ ਨੇ ਕੰਮ ਗਲਤ ਕਰਤਾ, ਮੈਂ ਬੋਤਲ ਲੈਣੀ ਹੈ, ਸਿੱਧੀ ਬਿਹਾਰੀ ਗੱਲ, ਇਹਦੀ ਕੀ ਸੰਗ ਹੈ?
ਠੀਕ ਬਾਈ।
ਮੇਰਾ ਪੀਤੇ ਬਗੈਰ ਨਸ਼ਾ ਟੁੱਟ ਜਾਂਦਾ।
ਇੱਧਰਲੇ ਬਸ।
ਨਹੀਂ ਯਾਰ, ਸਾਡੇ ਗੁਰੂਆਂ ਦਾ ਬੰਦਾ ਝੂਠ ਨਾ ਮਾਰੂ।
ਸੂਰਜਾ। ਹਾਂ।
ਝੂਠ ਮੈਂ ਜੀ, ਮੈਂ ਵੀ ਉਹਨਾਂ ਦੇ ਸੰਗੀ ਆ।
ਤੇ ਪਹਿਲਾਂ ਵਾਲੇ ਸੰਗੀ ਦੇ ਨਾਂ ਲਿਆਣਾ ਨਾ ਪਹਿਲਾਂ ਵਾਲੇ ਗੁਰੂਆਂ ਦਾ।
ਪਹਿਲਾਂ ਵਾਲੇ ਗੁਰੂ ਦਾ ਨਾਂ ਲਿਆ ਸੀ।